ਲਓ ਜੀ, ਟੋ ਹੋ ਜਾਣੀ ਹੈ ਗੱਡੀ। ਆ ਵੀ ਸ਼ੀਲੂ ਹਰਿਆਣੇ ਵਾਲਾ, ਇੱਥੇ Live ਵਾਲੇ 365 ਵਾਲੇ ਤੇ ਨਹੀਂ, ਅਸੀਂ ਥੋੜ੍ਹੀ ਜ਼ਿੰਮੇਵਾਰੀ ਅਦਾ ਕਰਾਂਗੇ। ਪਹਿਲਾਂ ਤਾਂ ਤੈਨੂੰ ਬਹੁਤ ਬਹੁਤ ਮੁਬਾਰਕਾਂ ਵੀ ਤੇਰੇ ਘਰ ਪਰਮਾਤਮਾ ਨੇ ਪੁੱਤਰ ਦੀ ਦਾਤ ਬਖਸ਼ੀ ਹੈ ਔਰ ਪੁੱਤਰ ਦੇ ਜਨਮ ਤੋਂ ਬਾਅਦ ਕਿਸੇ ਵਿਦੇਸ਼ੀ ਧਰਤੀ ਤੇ ਅੱਜ ਤੈਨੂੰ ਇਹ ਰੁਤਬਾ ਮਿਲਿਆ, ਤੈਨੂੰ ਮਾਣ ਮਿਲਿਆ ਹੈ। ਤੀਸਰਾ ਕਬੱਡੀ ਵਰਲਡ ਕੱਪ ਨਿਊਜ਼ੀਲੈਂਡ, ਤੂੰ ਬੈਸਟ ਜਾਫੀ ਡਿਕਲੇਅਰ ਹੋਇਆ। ਕੀ ਕਹੇਂਗਾ ਅੱਜ ਦੀ ਮੈਨੇਜਮੈਂਟ ਦੇ ਲਈ ਤੇ ਖੇਡ ਕਬੱਡੀ ਦੇ ਵਾਸਤੇ? ਆਪਣੇ ਮੁਖਾਰਬਿੰਦ ਤੋਂ ਕਰ ਦੋ ਸ਼ਬਦ ਸਾਂਝੇ।
ਪਹਿਲੇ ਤਾਂ ਸਤਿ ਸ੍ਰੀ ਅਕਾਲ ਭਾਈ, ਸਾਰੇ ਭਰਾਵਾਂ ਨੂੰ ਰਾਮ ਰਾਮ। ਤੇ ਬਹੁਤ ਵਧੀਆ ਲੱਗਿਆ ਭਾਈ ਕਬੱਡੀ ਕੱਪ ਤੇ ਪਰਮਾਤਮਾ ਨੇ ਐਤਕੀ ਤਿੰਨ ਵਰਲਡ ਕੱਪ ਹੋਏ, ਤਿੰਨਾਂ ਤੇ ਬੈਸਟ ਲਿਕਾੜਿਆ। ਬਹੁਤ ਧੰਨਵਾਦ ਸਾਰੀ ਪਬਲਿਕ ਦਾ, ਪਰਮਾਤਮਾ ਦਾ ਬਹੁਤ ਬਹੁਤ ਧੰਨਵਾਦ।
ਹਾਂ, ਤਿੰਨ ਕਬੱਡੀ ਕੱਪ ਕਹਿੰਦੇ ਹੋਏ ਐ। ਇੱਕ ਕੈਨੇਡਾ ਕਬੱਡੀ ਕੱਪ ਖੇਡਿਆ ਗਿਆ, ਇੱਕ ਅਮਰੀਕਾ ਕਬੱਡੀ ਕੱਪ ਖੇਡਿਆ ਗਿਆ, ਇੱਕ ਅੱਜ ਦਾ newzealand Kabaddi Cup ਖੇਡਿਆ ਗਿਆ। ਤਿੰਨ ਕੰਟਰੀਆਂ ਦੇ ਵਿੱਚ ਲਗਾਤਾਰ ਇਹਦੀ ਇਹ ਵੀ ਹੈਟ੍ਰਿਕ ਬਣੀ ਹੈ। ਇਹਦੇ ਲਈ ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ। ਤੇਰੇ ਪੁੱਤਰ ਦਾ ਨਾਂ ਕੀ ਰੱਖਿਆ, ਆਪਾਂ ਦੱਸ ਦਈਏ ਅੱਜ ਤੇ ਵਧੀਆ ਗੱਲ ਹੋਊਗੀ। ਆਪਣੇ ਮੁਖਾਰਬਿੰਦ ਤੋਂ ਦੱਸ, ਤੇ ਤੈਨੂੰ ਪਰਮਾਤਮਾ ਨੇ, ਮਾਲਕ ਨੇ ਪੁੱਤਰ ਦੀ ਦਾਤ ਬਖਸ਼ੀ ਹੈ ਤੇ ਉਹਦਾ ਨਾਮ ਕੀ ਰੱਖਿਆ ਅੱਜ ਦੱਸ ਦੇ ਆਪਣੇ ਮੁਖਾਰਬਿੰਦ ਤੋਂ।
ਹਾਰਦਿਕ।
ਹਾਰਦਿਕ ਉਹਦਾ ਨਾਮ ਰੱਖਿਆ। ਹਾਰਦਿਕ ਬਲਹਾਰੇ ਲਈ ਤਾੜੀਆਂ ਮਾਰ ਦਿਓ ਜ਼ੋਰਦਾਰ। ਇੱਕ ਹੋਰ ਮੈਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿਆਂ, ਇਹਨੇ ਪਰਸੋਂ ਇੱਧਰ ਆਉਣਾ ਸੀਗਾ ਨਿਊਜ਼ੀਲੈਂਡ ਨੂੰ, ਇਹਦਾ ਐਕਸੀਡੈਂਟ ਉੱਥੇ ਹੋ ਗਿਆ, ਪਰ ਮਾਲਕ ਨੇ ਜਿਵੇਂ ਕਹਿੰਦੇ ਹੱਥ ਦੇ ਕੇ ਇਹਨੂੰ ਰੱਖ ਲਿਆ। ਆਹ ਡੌਲੇ ਦੇ ਉੱਪਰ ਦਿਖਾਈ ਹੈ, ਇਹਦੇ ਸੱਟ ਬਾਸੀ ਸਾਹਿਬ ਗਹਿਰੀ ਲੱਗੀ, ਪਰ ਇਹਨੂੰ ਮਾਲਕ ਨੇ ਜਿਵੇਂ ਕਹਿੰਦੇ ਹੱਥ ਦੇ ਕੇ ਬਚਾਇਆ ਹੈ। ਸੋ ਇਸ ਕਰਕੇ ਤੂੰ ਪਰਮਾਤਮਾ ਦਾ ਆਪਣੇ ਮੁਖਾਰਬਿੰਦ ਤੋਂ ਸ਼ੁਕਰੀਆ ਕਰ ਦੇ।
ਬਹੁਤ ਬਹੁਤ ਧੰਨਵਾਦ। ਉਹ ਤਾਂ ਪਰਮਾਤਮਾ ਹੀ ਕਰਕੇ ਹੈਗੇ ਜੋ ਕੁਝ ਹੈਗੇ, ਉਹਦੇ ਬਿਨਾਂ ਕੁਝ ਨਹੀਂ ਹੈਗੇ।
ਇਹਦੇ ਲਈ ਤਾੜੀਆਂ ਮਾਰ ਦਿਓ ਜੀ ਜ਼ੋਰਦਾਰ, ਜ਼ੋਰਦਾਰ ਤਾੜੀਆਂ ਮਾਰ ਦਿਓ ਮਿਹਰਬਾਨੀ ਕਰਕੇ। ਇਹਦੇ ਵਾਸਤੇ ਸ਼ੁਭ ਇੱਛਾਵਾਂ ਨੇ। ਇਹਦਾ ਉੱਥੇ ਐਕਸੀਡੈਂਟ ਹੋਇਆ, ਪਰ ਇਹਨੂੰ ਪਰਮਾਤਮਾ ਨੇ ਜਿਵੇਂ ਕਹਿੰਦੇ ਹੱਥ ਦੇ ਕੇ ਬਚਾਇਆ ਹੈ। ਇਹਨੇ ਨਿਊਜ਼ੀਲੈਂਡ ਦਾ ਕੱਪ ਖੇਡ